ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੰਡੀ ਦੀ ਵਾਰ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ਼੍ਰੀ ਭਗਵਤੀ ਜੀ ਸਹਾਈ ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ RAM DAS ਹੈ ਹੋਈ ਸਹਾਏ ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸੁ ਟਿਠੇ ਸਭ ਦੁਖ ਜਾਏ ਤੇਗ ਬਹਾਦਰ ਸਿਮਰਿਐ ਘਰ ਨਉ ਨਿਧਿ ਆਵੈ ਧਾਏ ਸਭ ਥਾਈ ਹੋਏ ਸਹਾਏ ਪਉੜੀ ਖੰਡਾ ਪ੍ਰਥਮੇ ਸਾਜ ਕੈ ਜਿਨ ਸਭ ਸੰਸਾਰ ਉਪਾਇਆ ਬ੍ਰਹਮ ਵਿਸ਼ਨ ਮਹੇਸ਼ ਸਾਜ ਕੁਦਰਤੀ ਇੰਦਾ ਖੇਲ ਰਚਾਇ ਬਣਾਇਆ ਸਿੰਧ ਪਰਬਤ ਮੇਦਨੀ ਬਿਨ ਥੰਮਾ ਗगन ਰਹਾਇਆ ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ ਤੈਹੀ ਦੁਰਗਾ ਸਾਜ ਕੈ ਦੇਤਾ ਦਾਨਾਸ਼ ਕਰਾਇਆ ਤੈਥੋ ਹੀ ਬਲਰਾਮ ਲੈ ਨਾਲ ਬਾਣਾ ਦੇ ਸਿਰ ਕਾਇਆ ਤੈਥੋ ਹੀ ਬਲਕ੍ਰਿਸ਼ਨ ਲੈ ਕੰਸ ਕੇਸੀ ਪਕੜ ਗिराया ਬਡੇ ਬਡੇ ਮਨ ਦੇਵਤੇ ਕਈ ਯੁਗ ਤਿਨੀ ਤਨੁਕਤਾਇਆ ਕਿੰਨੀ ਤੇਰਾ ਅੰਤ ਨਾ ਪਾਇਆ ਸਾਧੂ ਸਤਜੁਗ ਬੀਤਿਆ ਅਦ ਸੀਲੀ ਤ੍ਰੇਤਾ ਆਇਆ ਨਚੀਕਲ ਸਰੋਸਰੀ ਕਲ ਨਰਦ ਡੌਰੂ ਵਾਇਆ ਅਭਮਾਨ ਉਤਾਰਨ ਦੇਵਤਿਆ ਮਹਿ ਖਸੁਰ ਸੁੰਡ ਉਪਾਇਆ ਜੀਤ ਲੈ ਤਿਨ ਦੇਵਤੇ ਤਹਿ ਲੋਕੀ ਰਾਜ ਕਮਾਇਆ ਵੱਡਾ ਬੀਰ ਅਖਾਏ ਕੈ ਸਿਰ ਉੱਪਰ ਛਤਰ ਫੇਰਾਇਆ ਦਿੱਤਾ ਇੰਦਰ ਨਿਕਾਲ ਕੈ ਤਿਨ ਗਿਰ ਕੈਲਾਸ ਟਕਾਇਆ ਡਰ ਕੈ ਹੱਥੋਂ ਦਨਵੀ ਦਿਲ ਅੰਦਰ ਤਰਾਸ ਵਿਧਾਇਆ ਪਾਸ ਦੁਰਗਾ ਦੇ ਅੰਦਰ ਆਇਆ ਪੌੜੀ ਇਕ ਦਿਹਾੜੇ ਨਾਵਣੀ ਆਈ ਦੁਰਗਸਾਹ ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ ਸ਼ੀਨ ਲਈ ਠਕਰਾਈ ਸਾਤੇ ਦਾਨਵੀ ਲੋਕੀਂ ਤਹੀ ਫਿਰਾਈ ਦੋਹੀ ਆਪਣੀ ਬੈਠੇ ਵਾਏ ਵਿਧਾਈ ਤੇ ਅਮਰਾਵਤੀ ਦਿੱਤੇ ਦੇਵ ਭਜਾਈ ਸਭਨਾ ਰਾਕਸਾਂ ਕਿਨੈ ਨਾ ਜਿੱਤਾ ਜਾਈ ਮਹਖੇ ਦੇਤ ਨੂੰ ਤੇਰੀ ਸਾਮ ਤਕਾਈ ਦੇਵੀ ਦੁਰਗਸਾਹ ਪੌੜੀ ਦੁਰਗਾ ਬਣੇ ਸੁਨੰਦੀ ਹਸੀ ਹੜੜਾਏ ਉਹੀ ਸਿੰਘ ਮੰਗਾਇਆ ਰਕਸ ਪਖਣਾ ਚਿੰਤਾ ਕਰਹੁ ਨ ਕਾਈ ਦੇਵਾਂ ਨੂੰ ਆਖਿਆ ਰੋਹ ਹੋਈ ਮਹਾ ਮਾਈ ਰਕਸ ਮਾਰਣੇ ਦੋਹਰਾ ਰਕਸ ਆਏ ਰੋਹਲੇ ਖੇਤ ਭਿੜਨ ਕੇ ਚਾਏ ਲਸਕਣ ਤੇਗਾ ਵਿਰਸ਼ੀਆਂ ਸੂਰਜ ਨਦਰ ਨ ਪਾਏ ਪੌੜੀ ਦੁਹਾ ਕੰਧਾਰਾ ਮੋਹੇ ਜੁੜੇ ਢੋਲ ਸੰਖ ਨਗਾਰੇ ਵੱਜੇ ਰਕਸ ਆਏ ਰੋਹਲੇ ਤਰਵਾਰੀ ਬਖਤਰ ਸੱਜੇ ਜੁੱਟੇ ਸੋਹੇ ਜੁਧ ਨੂੰ ਇਕ ਜਾਤ ਨ ਭਾਣਨ ਭੱਜੇ ਖੇਤ ਅੰਦਰ ਜੋਦੇ ਗੱਜੇ ਪੌੜੀ ਜੰਗ ਮਸਾਫਾ ਵੱਜਿਆ ਰਣ ਘੁਰੇ ਨਗਾਰੇ ਚਾਵਲੇ ਝੁੱਲਣ ਨਿਜੇ ਬੈਰ ਕਾ ਨਿਸ਼ਾਨ ਲਸਨ ਲਸਾਵਲੇ ਉਲਨਗਾਰੇ ਪਾਉਣ ਦੇ ਉੰਗਣ ਜਾਣ ਜਟਾਵਲੇ ਦੁਰਗਾ ਦਾਨੋਂ ਡਹਿ ਰਣ 나ਦ ਵਜਣ ਖੇਤ ਪੀ ਹਾਵਲੇ ਬੀਰ ਪਰੋ ਤੇ ਬਰਛੀਏ ਜਣ ਡਾਲ ਚ ਮੁਟੇ ਆਵਲੇ ਇੱਕ ਵੱਡੇ ਤੇਗੀ ਤੜਫੀਆਂ ਨ ਮਦ ਪੀਤੇ ਲੂਟਣ ਬਾਵਲੇ ਇੱਕ ਚੋਣ ਚੋਣ ਝਾੜੋਂ ਕੱਡੀਆਂ ਰੇਤ ਵਿੱਚੋਂ ਸੋਇਨਾ ਡਾਵਲੇ ਗਦਾ ਤ੍ਰੈਸੂਲਾ ਬਰਸ਼ੀਆਂ ਤੀਰ ਵਗਨ ਖਰੇ ਉਤਾਵਲੇ ਜਾਣ ਦੱਸੇ ਪੁਜੰਗਮ ਸਾਵਲੇ ਮਰ ਜਾਵਨ ਬੀਰ ਰੁਹਾਵਲੇ ਪੌੜੀ ਦੇਖਣ ਚੰਡ ਪ੍ਰਚੰਡ ਨੂੰ ਰਣ ਘੁਰੇ ਨਗਾਰੇ ਧਾਏ ਰਾਖ ਸ੍ਰੋਹਲੇ ਚੌ ਗਿਰਦੋ ਭਾਰੇ ਹੱਥੀ ਤੇਗਾ ਪਕੜ ਕੇ ਰਣ ਭਿੜੇ ਕਰਾਰੇ ਕਦੇ ਨਨ ਠੇ ਜੁਦ ਤੇ ਜੋਦੇ ਜੁਝਾਰੇ ਦਿਲ ਵਿੱਚ ਰੋਹ ਵਢਾਏ ਕ ਮਾਰ ਮਾਰ ਪੁਕਾਰੇ ਮਾਰੇ ਚੰਡ ਪ੍ਰਚੰਡ ਨੇ ਬੀਰ ਖੇਤ ਉਤਾਰੇ ਮਾਰੇ ਜਾਪਣ ਬਿਜਲੀ ਸਿਰ ਭਾਰ ਮੁਰਾਰੇ ਪੌੜੀ ਝੋਟ ਪਈ ਦਮਾਂ ਮੇ ਦਲਾ ਮੁਕਾਬਲਾ ਦੇਵੀ ਦਸਤ ਨਚਾਈ ਸਹੀਣਸਾਰ ਦੀ ਪੇਟ ਮਲੰਦੇ ਲਾਈ ਮਹਖੇ ਦਾਇਤ ਨੂੰ ਗੁਰਦੇ ਆਂਦਾ ਖਾਈ ਨਾਲੇ ਰੁਕੜੇ ਜੇਹੀ ਦਿਲ ਵਿੱਚ ਆਈ ਕਹੀ ਸੁਣਾਏ ਕੈ ਝੋਟੀ ਜਾਨ ਦਿਖਾਈ ਤਾਰੇ ਧੂਮਕੇਤ ਪੌੜੀ ਝੋਟਾ ਪਵਨ ਨਿਗਾਰੇ ਅਣੀਆਂ ਜੁਟੀਆਂ ਤੂ 흘ਈਆ ਤਰਵਾਰੀ ਦੇਵਾ ਦਾਨਵੀ ਵਾਹਨ ਵਾਰੂਵਾਰੀ ਸੂਰੇ ਸੰਘਰੇ ਵਗੇ ਰਤ ਝੁਲਾਰੀ ਜੋ ਗੇਰੂ ਬਾਬੁਤਰਾ ਦੇਖਣ ਬੈਠ ਅਟਾਰੀ ਨਾਰੀ ਰਾਕਸਾ ਪਾਈ ਤੂੰ ਸواری ਦੁਰਗਾ ਦਾਨਵੀ ਪੌੜੀ ਲਖਨਗਾਰੇ ਵਜਣ ਆਮੋ ਸਾਹਮਣੇ ਰਕਸ ਰਣੋ ਦਾ ਭਜਨ ਰੋਹੇ ਰੋਹਲੇ ਸਹੀਹਾ ਵਾਗੂ ਗਜਣ ਸਭੇ ਸੂਰਮੇ ਤਣ ਤਣ ਕੈਬਰ ਛੱਡਣ ਦੁਰਗਾ ਸਾਹਮਣੇ ਪੌੜੀ ਕੁਰੇ ਨਗਾਰੇ ਦੁਹਰੇ ਰਣ ਸੰਗਲਿਆਲੇ ਧੂੜਲ ਪੇਟੇ ਤੂਹਰੇ ਸਰਦਾਰ ਜਟਾਲੇ ਉਖਲੀਆਂ ਨਾਸਾਂ ਜਿੰਨਾ ਮੋਹ ਜਾਪਣ ਆਲੇ ਧਾਏ ਦੇਵੀ ਸਾਹਮਣੇ ਬੀਰ ਮੋਛਲੀ ਆਲੇ ਸਰਪਤ ਜਿਹੇ ਲੜ ਹਟੇ ਬੀਰ ਟਲੇ ਨਾ ਟਾਲੇ ਗੱਜੇ ਦੁਰਗਾ ਘੇਰ ਕੈ ਜਣ ਘਣੀਰ ਕਾਲੇ ਪੌੜੀ ਜੋੜ ਪਈ ਖਰਚਾਮੀ ਦिला ਮੁਕਾਬਲਾ ਘੇਰ ਲਈ ਵਰਿਆਮੀ ਦੁਰਗਾ ਆਏ ਕੈ ਰਾਕਸ ਵੱਡੇ ਅਲਾਮੀ ਭਜ ਨਾ ਜਾਣਦੇ ਅੰਤ ਹੋਏ ਸੁਰਗਾਮੀ ਮਾਰੇ ਦੇਵਤਾ ਪੌੜੀ ਅਗਨਤ ਕੁਰੇ ਨਗਾਰੇ ਦਿਲਾਂ ਪੜੰਦਿਆਂ ਪਾਏ ਮਹਿਖਲ ਭਾਰੇ ਦੇਵਾਂ ਦਾਨਵਾ ਵਾਹਨ ਫਟ ਕਰਾਰੇ ਰਾਕਸ ਰੋਹਲੇ ਜਪਣ ਤੇਗੀ ਆਰੇ ਮਿਆਨੋ ਤੂਹੀਆਂ ਜੋਦੇਵ ਡੇਮਨਾਰੇ ਜਪਣ ਖੇਤ ਵਿੱਚ ਦੇਵੀ ਆਪ ਸਵਾਰੇ ਪੱਬਾ ਜਵੇਹਣੇ ਕਦੇ ਨਾ ਆਖਣ ਹਾਰੇ ਧਾਵਨ ਸਾਹਮਣੇ ਦੁਰਗਾ ਸਭ ਸੰਘਾਰੇ ਰਾਖਸ ਖੜਗ ਲੈ ਪੌੜੀ ਤੁਮਲ ਲਥੇ ਜੋਦੇ ਮਾਰੂ ਬਜਿਆ ਬਦਲ ਜਿਉ ਮਹਿ ਖਸੁਰ ਰਣ ਵਿੱਚ ਗਜਿਆ ਇੰਦਰ ਜਿਹਾ ਜੂਦਾ ਮੈਉ ਭਜਿਆ ਕੋਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ ਵਜੇ ਟੋਲ ਨਗਾਰੇ ਦਲਾ ਮੁਕਾਬਲਾ ਤੀਰ ਫਿਰੇ ਰਹਿ ਬਾਰੇ ਅਹਮੋ ਸਾਹਮਣੇ ਅਗਣਤ ਬੀਰ ਸੰਘਾਰੇ ਲਗਦੀ ਕੈਬਰੀ ਡਿੱਗੇ ਜਾਣ Munare ਮਾਰੇ ਵਿਜਦੇ ਖੁੱਲੀਆਂ ਵਾਲੀ ਦਾਇਤ ਅਹਾੜੇ ਸੱਬੇ ਸੂਰਮੇ ਸੁੱਤੇ ਜਾਣ ਜਟਾਲੇ ਭੰਗਾ ਖਾਏ ਕੈ ਪੌੜੀ ਦੋਹਾ ਕੰਧਾਰਾ ਮੋ ਜੁੜੇ ਨਾਲ ਤੌਸਾਂ ਭਾਰੀ ਕੜਕ ਉਠਿਆ ਫੌਜ ਤੇ ਵੱਡਾ ਅਹੰਕਾਰੀ ਲੈ ਕਹਿ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ ਮਿਆਨੋ ਖੰਡਾ ਤੂਹਿਆ ਮਹਖਾਸੁਰ ਭਾਰੀ ਉਮਲ ਲਥੇ ਸੂਰਮੇ ਮਾਰ ਮਚੀ ਕਰਾਰੀ ਜਾਪੇ ਚੱਲੇ ਰਤ ਦੇ ਸਲਲੇ ਜੱਟ ਧਾਰੀ ਪੌੜੀ ਛਟ ਪਈ ਜਮਤਾਣੀ ਦਲਾ ਮੁਕਾਬਲਾ ਤੂਹੇ ਲਈ ਕਿਰਪਾਣੀ ਦੁਰਗਾ ਮਿਆਨ ਤੇ ਚੰਡੀ ਰਾਖ ਸਖਾਣੀ ਵਾਹੀ ਦੇਤ ਨੂੰ ਕੋ ਪ੍ਰਚੂਰ ਚਵਾਨੀ ਲਥੀ ਕਰਗਲੇ ਪਖਰ ਤੁਰਾ ਪਲਾਣੀ ਰੜਕੀ ਧਰਤ ਜਾਏ ਲੈਦੀ ਅੰਗਾ ਸਿਧਾਣੀ ਸਿੰਗਾ ਧੌਲਦਿਆਂ ਕੂਰਮ ਸਿਰ ਲਹਿਲਾਣੀ ਦੁਸ਼ਮਨ ਮਾਰਕੈ ਵੱਡੇ ਗਨ ਤੇ ਖਾਣੀ ਮੂਵੇ ਖੇਤ ਵਿੱਚ ਰਣ ਵਿੱਚ ਘੱਤੀ ਕਹਾਣੀ ਲੂਹ ਮਿੰਜਦੀ ਚਾਰੇ ਯੁਗ ਕਹਾਣੀ ਚਲਗ ਤੇਗਦੀ ਵਿਦਣ ਖੇਤ ਵਿਹਾਣੀ ਮਹਿਕੇ ਦੇਤ ਨੂੰ ਇਤੇ ਮਹਿਕਾ ਸੁਰਦੈਤ ਮਾਰੇ ਦੁਰਗਾ ਆਇਆ ਚੌਦਹ ਲੋਕਾਂ ਰਾਣੀ ਸਿੰਘ ਨਚਾਇਆ ਮਾਰੇ ਵੀਰ ਜਟਾਣੀ ਦਲ ਵਿੱਚ ਅਗਲੇ ਮੰਗਣ ਨਾਹੀ ਪਾਣੀ ਦਲੀ ਹੰਕਾਰ ਕੈ ਜਾਣਕਾਰੀ ਸਮਾਏ ਪਠਾਣੀ ਸੁਣ ਕੈ ਰਾਗ ਨੂੰ ਰਤੂ ਦੇ ਹੜਵਾਣੀ ਚੱਲੇ ਵੀਰ ਖੇਤ ਪੀਤਾ ਫੁੱਲ ਇਆਣੀ ਘੁੰਮਣ ਸੂਰਮੇ ਹੋਈ ਅਲੂਪ ਭਵਾਨੀ ਦੇਵਾ ਨੂੰ ਰਾਜ ਦੇ ਈਸਰ ਦੀ ਬਰਦਾਨੀ ਹੋਏ ਜਿਤ ਦਿਨ ਸੁੰਭਨ ਸੁੰਭ ਗਮਾਨੀ ਜਨਮੇ ਸੂਰਮੇ ਇੰਦਰੀ ਦੀ ਰਜਤਾਨੀ ਤੱਕੀ ਜਿਤਨੀ ਇੰਦਰਪੁਰੀ ਤੇ ਧਾਵਣਾ ਵਡ ਜੋਦੀ ਮਤਾ ਪਕਾਇਆ ਸੰਜ ਪਟੇਲਾ ਪਖਰਾ ਭੇੜ ਸੰਦਾ ਸਾਜ ਬਣਾਇ ਜੁਮੇ ਕਟਕ ਅਸ਼ੂਹਣੀ ਅਸਮਾਨ ਗਰਦੀ ਛਾਇਆ ਰੋਹ ਸੁੰਭ ਨੇ ਸੁੰਭ ਸਿਧਾਇਆ ਪੌੜੀ ਸੁੰਭਨ ਸੁੰਭ ਅਲਾਇਆ ਵਡ ਜੋਦੀ ਸੰਘਰ ਵਾਏ ਰੂਹ ਦਿਖਾ ਲਈ ਦਿੱਤੀਆ ਬਰਿਆਮੀ ਤੁਰੇ ਨਚਾਏ ਘੁਰੇ ਦਮਾਮੇ ਦੋਹਰੇ ਜਮ ਵਾਹਣ ਜਿਉ ਅਰੜਾਏ ਦਿਓ ਦਾਨੋ ਲੁਝਣ ਆਏ ਪੌੜੀ ਦਾਨੋ ਦਿਓ ਅਨਾਗੀ ਸੰਘਰ ਰਚਿਆ ਫੁੱਲ ਖੜੇ ਜਣ ਬਾਗੀ ਬਾਣੇ ਜੋਧਿਆ ਭੂਤਾ ਇਲਾ ਕਾਗੀ ਗੋਸਤ ਫਖਿਆ ਹਮੜ ਤੁਮੜ ਜਾਗੀ ਕਤੀ ਸੂਰਿਆ ਛੱਟ ਪਈ ਨਗਾਰੇ ਦਲਾ ਮੁਕਾਬਲਾ ਦਿੱਤੇ ਦੇਉ ਭਜਾਈ ਮਿਲ ਕੇ ਰਾਖਸੀ ਲੋਕੀ ਤਿਹ ਫਿਰਾਈ ਦੂਹੀ ਆਪਣੀ ਦੁਰਗਾ ਦੀ ਸਾਮ ਤਕਾਈ ਦੇਵਾਂ ਡਰਦਿਆਂ ਆਦੀ ਚੰਡ ਚੜਾਈ ਉੱਤੇ ਰਾਖਸਾ ਪੌੜੀ ਆਈ ਫੇਰ ਭਵਾਨੀ ਖਬਰੀ ਪਾਈਆ ਦਾਤ ਵੱਡੇ ਅਭਿਮਾਨੀ ਹੋਏ ਏ ਕਠੇ लोचन ਧੂਮਗਮਾਨੀ ਰਾਏ ਬੁਲਾਇਆ ਜਗ ਵਿੱਚ ਵੱਡਾ ਦਾ ਨੂੰ ਆਪ ਕਹਾਇਆ ਸੱਟ ਪਈ ਪਰਚਾਮੀ ਦੁਰਗਾ ਲਿਆਵਣੀ ਪੌੜੀ ਕੜਕ ਉੱਠੀ ਰਣ ਚੰਡੀ ਫੌਜਾਂ ਦੇਖ ਕੇ ਧੂਹ ਮਿਆਨੋ ਖੰਡਾ ਹੋਈ ਸਾਹਮਣੇ ਸਭੇ ਬੀਰ ਸੰਘਾਰੇ ਧੂਮਰ ਨੈਣ ਦੇ ਜਾਣ ਲੈ ਕੱਟੇ ਆਰੇ ਦਰਖਤ ਬਾਡੀਆਂ ਪੌੜੀ ਜੋ ਵੀ ਤਾ ਉਸ ਬਜਾਈ ਦਲਾ ਮੁਕਾਬਲਾ ਰੂਪ ਭਵਾਨੀ ਆਈ ਉੱਤੇ ਰਾਕਸਾ ਖੱਬੇ ਦਸਤ ਨਚਾਈ ਸਹੀਣਸਾਰ ਦੀ ਬਹੁਤਿਆਂ ਦੇ ਤਨ ਲਾਈ ਕੀਤੀ ਰੰਗੁਲੀ ਭਾਈਆਂ ਮਾਰਨ ਭਾਈ ਦੁਰਗਾ ਜਾਣ ਕੇ ਰੋਹ ਹੋਏ ਚਲਾਈ ਰਾਕਸ ਰਾਏ ਨੂੰ ਜਮਪੁਰ ਦੀਆ ਪਠਾਈ ਲੋਚਨ ਤੂ ਮਨੂ ਜਾਪੇ ਦਿੱਤੀ ਸਾਈ ਮਾਰਨ ਸੁੰਭ ਦੀ ਪੌੜੀ ਭੰਨੇ ਦੇਤ ਪੁਕਾਰੇ ਰਾਜੇ ਸੁੰਭ ਥੈ लोचन ਧੂਮ ਸੰਘਾਰੇ ਸਣੇ ਸਿਪਾਹੀਆਂ ਚੁਣ-ਚੁਣ ਜੋਦੇ ਮਾਰੇ ਅੰਦਰ ਖੇਤ ਦੇ ਜਪਨ ਅੰਬਰ ਤਾਰੇ ਡਿੱਗਣ ਸੂਰਮੇ ਗਿਰੇ ਪਰਬਤ ਭਾਰੇ ਮਾਰੇ ਵਿਜਦੇ ਦੇਤਾ ਦੇ ਦਲ ਹਾਰੇ ਦਹਿਸਤ ਖਾਏ ਕੈ ਬਚੇ ਸੋ ਮਾਰੇ ਮਾਰੇ ਰਹਿਵੇ ਰਾਏ ਥੈ ਪੌੜੀ ਰੋਹ ਹੋਏ ਬੁਲਾਏ ਰਾਕਸ ਰਾਏ ਨੇ ਬੈਠੇ ਮਤਾ ਪਕਾਈ ਦੁਰਗਾ ਲਿਆਵਣੀ ਚੰਡਰ ਮੁੰਡ ਪਠਾਏ ਬਹੁਤਾ ਕਟਕਦਾ ਜਾਪੇ ਛਪਰਛਾਏ ਬਣੀਆਂ ਕੇਜਮਾ ਜੇਤੇ ਰਾਏ ਬੁਲਾਏ ਚੱਲੇ ਜੁਦਨੋ ਜਾਣ ਜਮ ਪੁਰ ਪਕੜ ਚਲਾਏ ਸੱਬੇ ਮਾਰਨੇ ਪੌੜੀ ਢੋਲ ਨਗਾਰੇ ਵਾਏ ਦੱਲਾ ਮੁਕਾਬਲਾ ਰੋਹ ਰੋਹੇਲੇ ਆਏ ਉੱਤੇ ਰਾਕਸਾ ਸਭਨੀ ਤੁਰੇ ਨਚਾਏ ਬਰਸ਼ੇ ਪਕੜਕੇ ਬਹੁਤੇ ਮਾਰ ਗिराਏ ਅੰਦਰ ਖੇਤਦਾ ਤੀਰੀ ਸ਼ਹਿਬਰ ਲਾਈ ਬੁੱਠੀ ਦੇਵਤਾ ਬੇਰੀ ਸੰਖ ਵਜਾਏ ਸਿੰਘ ਹਰ ਰਚਿਆ ਤਣ ਤਣ ਤੀਰ ਚਲਾਏ ਦੁਰਗਾ ਧਨਖ ਲੈ ਜਿਨੀ ਦਸਤ ਉਠਾਏ ਰਹੇ ਨਾ ਜੀਵਨ ਦੇ ਚੰਡ ਅਰ ਮੁੰਡ ਖਪਾਏ ਦੋਨੋ ਦੇਵਤਾ ਸੁੰਭਨ ਸੁੰਭ ਰਸਾਏ ਮਾਰੇ ਦਇਤ ਸੁਣ ਜੋਦੇ ਸਭ ਬੁਲਾਏ ਆਪਣੇ ਮਜਲਸੀ ਜਿਨੀ ਦੇ ਉਪਝਾਏ ਇੰਦਰ ਜਿਹਵੇ ਤੇਈ ਮਾਰ ਗਿਰਾਏ ਪਲ ਵਿੱਚ ਦੇਵਤਾ ਓਨੀ ਦਸਤੀ ਦਸਤ ਵਜਾਏ ਤਿਨਾ ਚੇਤਕਾਰ ਫਿਰ ਸਰਵਨਤ ਬੀਜ ਚਲਾਏ ਬੀੜੇ ਰਾਏ ਦੇ ਸੰਝ ਪਟੇਲਾ ਪਾਏ ਚਲਕਤ ਟੋਪੀਆਂ ਲੁੱਜਣ ਨੂੰ ਅਰੜਾਏ ਰਾਕਸ ਰੋਹਲੇ ਕਦੀ ਨਾ ਕਿਨੇ ਹਟਾਏ ਜੁਦ ਮਚਾਏ ਕ ਮਿਲ ਤੇਈ ਦਾਨੂ ਆਏ ਹੁਣ ਸੰਘਰ ਦੇਖਣਾ ਪੌੜੀ ਦੇਤੀ ਡੰਡ ਉਭਾਰੀ ਨੇੜੇ ਆਏ ਕ ਸਿੰਘ ਕਰੇ ਅਸਵਾਰੀ ਦੁਰਗਾ ਸੂਰ ਸੁਣ ਖਬੈਦਸਤ ਉਭਾਰੀ ਗਦਾ ਫਰਾਏ ਕੈ ਸੈਨਾ ਸਭ ਸੰਘਾਰੀ ਸਰਣਵਤ ਬੀਜ ਦੀ ਜਣ ਮਦ ਖਾਏ ਮਦਾਰੀ ਘੁੰਮਨ ਸੂਰਮੇ ਅਗਣਤ ਪਾਉ ਪਸਾਰੀ ਰੁਲੇ ਅਹਾੜ ਵਿੱਚ ਜਾਪੇ ਖੇੜ ਖਿਡਾਰੀ ਸੁੱਤੇ ਫਾਗ ਨੂੰ ਸਰਣਵਤ ਬੀਜ ਹਕਾਰੇ ਰਹਦੇ ਸੂਰਮੇ ਜੋਦੇ ਜੇੜ ਮਨਾਰੇ ਦਿਸਨ ਖੇਤ ਵਿੱਚ ਸਭ ਨੇ ਦਸਤ ਉਭਾਰੇ ਤੇਗਾ ਤੂਹੇ ਕੈ ਮਾਰੂ ਮਾਰ ਪੁਕਾਰੇ ਆਏ ਸਾਹਮਣੇ ਸੰਝਾ ਤੇ ਠਣਕਾਰੇ ਤੇਗੀ ਉਭਰੇ ਘਾਟ ਘੜਨ ਠਠਿਆਰੇ ਜਾਣ ਬਣਾਏ ਕੈ ਸੱਟ ਪਈ ਜਮਤਾਣੀ ਦਲਾ ਮੁਕਾਬਲਾ ਘੂਮਰ ਬਰਗਸਤਾਨੀ ਦਲ ਵਿੱਚ ਘਤੀਓ ਸਣੇ ਤੁਰਾ ਪਲਾਣੀ ਡਿਗਣ ਸੂਰਮੇ ਓਠ ਓਠ ਮੰਗਣ ਪਾਣੀ ਕਾਇਲ ਘੂਮਦੇ ਏਵੜ ਮਾਰ ਵਿਹਾਣੀ ਉੱਪਰ ਰਾਕਸਾ ਬਿਜਲ ਜਿਉ ਝਰਲਾਣੀ ਉੱਠੀ ਦੇਵਤਾ ਪੌੜੀ ਚੋਬੀ ਤੋਸ ਉਬਾਰੀ ਦਲਾ ਮੁਕਾਬਲਾ ਸਭੂ ਸੈਨਾ ਮਾਰੀ ਪਲ ਵਿੱਚ ਦਾਨਵੀ ਦੁਰਗਾ ਦਾਨੋ ਮਾਰੇ ਰੋਹ ਵਢਾਏ ਕੈ ਸਿਰ ਵਿੱਚ ਤੀਗ ਵਗਾਈ ਸਰਣਤ ਬੀਜ ਦੇ ਅਗਣਤ ਦਾਨੋ ਭਾਰੇ ਹੋਏ ਲੂਹਾ ਜੋਦੇ ਜੇੜ ਮਨਾਰੇ ਅੰਦਰ ਖੇਤ ਦੇ ਦੁਰਗਾ ਨੂੰ ਲਲਕਾਰੇ ਆਵਨ ਸਾਹਮਣੇ ਦੁਰਗਾ ਸਭ ਸੰਘਾਰੇ ਰਾਕਸ ਆਵਦੇ ਰਤੂ ਦੇ ਪਰਨਾਲੇ ਤਿੰਨ ਤੇ ਭੋਏ ਪਏ ਪੁੱਠੇ ਕਰਨਿਆਰੇ ਰਾਕਸ ਹੜ ਹੜਾਏ ਧੱਗਾ ਸੰਗਲੀਆਲੀ ਸੰਗ ਰਵਾਇ ਬਰਸ਼ੀ ਬੰਬਲੀਆਲੀ ਸੂਰੇ ਸੰਗਰੇ ਭੇੜ ਮਚਿਆ ਬੀਰਾਲੀ ਦੁਰਗਾ ਦਾਨਵੀ ਮਾਰਮਚੀ ਮੋਹਰਾਲੀ ਅੰਦਰ ਖੇਤ ਦਾ ਜਾਣ ਨਟ ਲਥੇ ਛਾਲੀ ਢੋਲ বাজਾਏ ਕੈ ਲੋਹੂ ਫਾਤੀ ਜਾਲੀ ਲੋਥੀ ਜਮ ਧੜੀ ਘੜ ਵਿੱਚ ਜਿਉ ਸ਼ੰਸ਼ਾਲੀ ਤੇਗਾ ਹਸੀਆਂ ਘੁਮਰਿਆਰ ਸਿਆਲੀ ਬਣੀਐ ਕੇ ਜਮਾ ਧਗਾ ਸੂਲ ਬੁਝਾਈਆਂ ਦਲਾ ਮੁਕਾਬਲਾ ਧੂਮਿਆਂ ਨੂੰ ਲਈਆਂ ਜਵਾਨੀ ਸੂਰਮੀ ਸਰਣਵਤ ਬੀਜ ਵਧਾਈਆ ਅਗਨਤ ਸੂਰਤਾ ਦੁਰਗਾ ਸੋਹੇ ਆਈਆਂ ਰੋਹ ਵਢਾਏ ਕ ਸਬਨੀ ਆਣ ਵਗਾਈਆ ਤੇਗਾ ਤੁਹੇ ਕ ਦੁਰਗਾ ਸਭ ਬਚਾਈਆਂ ਹਾਲ ਸੰਭਾਲ ਕੈ ਦੇਵੀ ਆਪ ਚਲਾਈਆ ਤੱਕ ਤੱਕ ਦਾਨ ਵੀ ਲੋਹੂ ਨਾਲ ਡੁਬਾਈਆ ਤੇਗਾ ਨੰਗਿਆ ਸਾਰ ਸੁਤੀ ਜਨ ਨਾਈਆ ਮਿਲ ਕੈ ਦੇਵੀਆਂ ਸਬੇ ਮਾਰ ਗਿਰਾਈਆ ਅੰਦਰ ਖੇਤ ਦੇ ਤੇ ਦੂ ਫੇਰ ਸਵਾਈਆ ਹੋਈਆਂ ਸੂਰਤਾ ਪੌੜੀ ਸੂਰੀ ਸੰਗਰ ਰਚਿਆ ਢੋਲ ਸੰਖ ਨਗਾਰੇ ਵਾਇਕੈ ਚੰਡ ਚਤਾਰੀ ਕਾਲ ਕਾ ਮਨ ਬਹਿਲਾ ਰੋਸ ਵਢਾਇਕੈ ਨਿਕਲੀ ਮਥਾ ਫੋੜ ਕੇ ਜਣ ਫਤੇ ਨੀ ਸਾਨ ਬਜਾਏ ਕੈ ਜਾਗ ਸੋ ਜਮੀ ਜੁੱਧ ਨੂੰ ਜਰਵਾਣਾ ਜਣ ਮਰੜਾ ਏ ਕੈ ਦਲ ਵਿੱਚ ਘੇਰਾ ਕੱਤਿਆ ਜਣ ਸੀਹ ਤੁਰਿਆ ਗਣਨਾਏ ਕੈ ਆਪ ਵਿਸੂਲਾ ਹੋਇਆ ਤੈਹ ਲੋਕਾ ਤੇ ਖੁਨਸਾਏ ਕੈ ਰੋਹ ਸਧਾਈਆਂ ਚਕਰਪਾਣ ਕਰ ਨੰਦਾ ਖੜਗ ਉਠਾਏ ਕੈ ਅੱਗੇ ਰਾਖਸ ਬੈਠੇ ਰੋਹਲੇ ਤੇਰੀ ਤੇਗੀ ਸ਼ਹਿਬਰ ਲਾਇਕੈ ਪਕੜ ਪਛਾੜੇ ਰਾਖਸਾਂ ਦਲ ਦੇਤਾ ਅੰਦਰ ਜਾਏ ਕੈ ਬੋ ਕੇਸੀ ਪਕੜ ਪਛਾੜਿਆਂ ਤਿਨ ਅੰਦਰ ਧੂਮਰ ਚਾਏ ਕੈ ਬੜੇ ਬੜੇ ਚਨ ਸੂਰਮੇ ਗਹਿ ਕੋਟੀ ਦਏ ਚਲਾਈ ਕੈ ਰਣ ਕਾਲੀ ਗੁਸਾ ਖਾਏ ਕੈ ਪੌੜੀ ਦੁਹਾ ਕੰਧਾਰਾ ਮੋਹ ਜੁੜੇ ਅਣੀਆਰਾ ਚੋਈਆ ਧੂਹੇ ਕਿਰਪਾਣਾ ਤਿੱਖੀਆਂ ਨਾਲ ਲੋਹੂ ਧੋਈਆਂ ਹੂਰਾ ਸ਼ਰਨਮਤ ਬੀਜ ਨੂੰ ਕਤ ਘੇਰ ਖਲੋਈਆ ਲਾੜਾ ਦੇਖਣ ਲਾੜੀਆਂ ਚੋ ਗਿਰਦ ਹੋਈਆਂ ਚੋਬੀ ਤੌਸਾ ਪਾਈ ਦਲਾ ਮੁਕਾਬਲਾ ਦਸਤੀ ਤੂੰ ਨਚਾਈਆ ਤੇਗਾ ਨੰਗੀਆਂ ਸੂਰੀਆਂ ਦੇ ਤਨ ਲਾਈਆਂ ਗੋਸਤ ਗਿੱਧੀਆਂ ਬਿੱਦਣ ਰਾਤੀ ਆਈਆਂ ਮਰਦਾਂ ਘੋੜਿਆਂ ਜੋਗਣੀਆਂ ਮਿਲ ਧਾਈਆਂ ਲੋਹੂ ਪਖਣਾ ਫੌਜਾਂ ਮਾਰ ਹਟਾਈਆਂ ਦੇਵਾਂ ਦਾਣਵਾ ਭਜਦੀ ਕਥਾ ਸੁਣਾਈਆਂ ਰਾਜੇ ਸੁੰਭ ਥੈ ਪੁਹੀ ਨਾ ਪੌਣੇ ਪਾਈਆ ਬੂੰਦਾ ਰਕਤ ਦੀਆਂ ਕਾਲੀ ਖੇਤ ਖਪਾਈਆਂ ਸਵੇਹ ਸੂਰਤਾ ਬਹੁਤੀ ਸ੍ਰੀ ਬਿਹਾਈਆ ਘੜੀਆਂ ਕਾਲ ਕੀਆਂ ਜਾਣ ਨਾ ਜਾਏ ਮਾਈਆਂ ਜੂਜੇ ਸੂਰ ਮੇ ਸੁੰਭ ਸੁਣੀ ਕਰ ਹਾਲੀ ਸਰਣਮਤ ਬੀਜ ਦੀ ਰਣ ਵਿੱਚ ਕਿੰਨੇ ਨਾ ਝਾਲੀ ਦੁਰਗਾ ਆਵਦੀ ਬਹੁਤੇ ਬੀਰ ਜਟਾਲੀ ਉੱਠੇ ਆਖ ਕੈ ਝੋਟਾ ਪਾਨ ਤਬਾਲੀ ਜਸਨ ਜੁਦ ਨੂੰ ਧਰ ਧਰ ਪ੍ਰਥਮੀ ਚਾਲੀ ਦਲਾ ਚੜੰਦਿਆ ਨੌ ਜਵੇ ਹੈ ਹਾਲੀ ਸਹਦਰੀਆਉ ਵਿੱਚ ਧੂੜ ਉਤਾਹ ਕਾਲੀ ਛੜੀ ਤੁਰੰਗਮਾ ਜਾਣ ਪੁਕਾਰੂ ਚਾਲੀ ਧਰਤੀ ਇੰਦਰ ਥੈ ਪੌੜੀ ਆਹਰ ਮਿਲਿਆ ਆਹਰੀਆਂ ਸੈਣ ਸੂਰੀਆਂ ਸਾਜੀ ਚੱਲੇ ਸੋਹੇ ਦੁਰਗ ਸਾਹ ਜਾਣ ਕਾਬੇ ਹਾਜੀ ਤੀਰੀ ਤੇਗੀ ਜਮ ਧੜੀ रण वंडी पाजी एक कायक घुमन सूरमे जान मकतब काजी एक वीर परोते बरछिए जो झुक पौण निवाजी एक दुर्गा सोहे खुन सकै खुनसायन ताजी एक धावन दुर्गा सामने जो पुखियाए पाजी कदे ना रजे जो जते रज होए राजी बजे संगली आले सिंगर ढोरे दहे जो खेत जटालै ਹਾਠ ਜੋੜ ਕੇ ਨਿਜੇ ਬੰਬਲੀ ਆਲੇ ਦਿਸਣ ਔੜੇ ਚੱਲੇ ਜਾਣ ਜਟਾਲੇ ਨਾਵਣ ਗੰਗ ਨੂੰ ਪੌੜੀ ਦੁਰਗਾ ਤੈ ਦਾਨਵੀ ਸੂਲ ਹੋਈਆਂ ਕੰਗਾ ਵਾਛੜ ਕਤੀ ਸੂਰੀਆਂ ਵਿੱਚ ਖੇਤ ਖਤੰਗਾ ਤੂਹੇ ਕਿਰਪਾਣਾ ਤਿੱਖੀਆਂ ਵੱਡ ਲਾਹਨ ਅੰਗਾ ਪਹਿਲਾ ਦਲਾ ਮਿਲੰਦਿਆਂ ਭੇੜ ਪਿਆ ਨਿਹੰਗਾ ਪੌੜੀ ਔੜ ਫੌਜਾ ਆਇਆ ਬੀਰ ਚੜੇ ਕੰਧਾਰੀ ਸੜਕ ਮਿਆਂ ਨੂੰ ਕੱਡੀਆਂ ਖੀਆਂ ਤਰਵਾਰੀ ਕੜਕ ਉੱਠੇ ਰਣ ਮਚਿਆ ਵੱਡੇ ਹੰਕਾਰੀ ਸਿਰ ਧੜ ਬਾਹਾਂ ਗਨਲੇ ਫੁੱਲ ਜੇ ਹੈ ਬਾੜੀ ਜਾਪੇ ਕੱਟੇ ਬਾਡੀਆਂ ਰੁਖ ਚੰਦਨ ਆਰੀ ਦੁਹਾ ਕੰਧਾਰਾ ਮੋਹੇ ਜੁੜੇ ਜਾਂ ਸੱਟ ਪਈ ਪਰਵਾਰ ਕਉ ਤੱਕ ਤੱਕ ਕੈਬਰ ਦੁਰਗ ਸਾਹ ਤੱਕ ਮਾਰੇ ਭਲੇ ਜੁਝਾਰ ਕਉ ਪੈਦਲ ਮਾਰੇ ਹਾਥੀਆਂ ਸੰਗ ਰਥ ਗਿਰੇ ਸਵਾਰ ਕਉ ਸੋਹਣ ਸੰਜਾ ਬਾਗੜਾ ਜਣ ਲੱਗੇ ਫੁੱਲ ਅਨਾਰ ਕਉ ਗੁੱਸੇ ਆਈ ਕਾਲ ਕਾ ਹੱਥ ਸੱਜੇ ਲੈ ਤਰਵਾਰ ਕਉ ਏਦੂ ਪਾਰੋ ਓਤ ਪਾਰ ਹਰਨਾਕਸ ਕਈ ਹਜ਼ਾਰ ਕਉ ਜਿਣ ਇਕਾ ਰਹੀ ਕੰਧਾਰ ਕਉ ਸਦ ਰਹਿਮਤ ਤੇਰੇ ਵਾਰ ਕਉ ਪੌੜੀ ਦੁਹਾ ਕੰਧਾਰਾ ਮੋਹ ਜੁੜੇ ਸੱਟ ਪਈ ਜਮ ਧਾਨ ਕਉ ਤਦ ਖਿੰਗ ਨਿਸੁੰਦ ਨਚਾਇਆ ਢਾਲ ਉਪਰ ਬਰਗਸਤਾਨ ਕੋ ਫੜੀ ਬਲੰਦ ਮੰਗਾਇ ਉਸ ਫਰਮਾਇਸ ਕਰ ਮੁਲਤਾਨ ਕੋ ਗੁੱਸੇ ਆਈ ਸਾਹਮਣੇ ਰਣ ਅੰਦਰ ਘਤਣ ਘਾਣ ਕੋ ਅੱਗੇ ਤੇਗ ਵਗਾਈ ਦੁਰਗ ਸਾਹ ਬੜ ਸੋਮਭਨ ਬਹੀ ਪਲਾਨ ਕੋ ਰੜ ਕੀ ਜਾਏ ਕਹਿ ਧਰਤ ਕਉ ਬੜ ਪਖਰ ਬੜ ਕੇ ਕਾਨ ਕਉ ਬੀਰ ਪਲਾਨੋ ਡਿਗਿਆ ਕਰ ਸਿਜਦਾ ਸੁंभ ਸੁਜਾਨ ਕਉ ਸਾਬਾਸ ਸਲੋਣੇ ਖਾਨ ਕਉ ਸਦਾ ਸਾਬਾਸ ਤੇਰੇ ਤਾਨ ਕਉ ਤਾਰੀਫ ਪਾਨ ਚਬਾਨ ਕਉ ਸਦ ਰਹਿਮਤ ਕਹਿਫਾਂ ਖਾਨ ਕਉ ਸਦ ਰਹਿਮਤ ਤੁਰੇ ਨਚਾਨ ਕਉ ਪੌੜੀ ਦੁਰਗਾ ਤੈ ਦਾਨਵੀ ਗੈ ਸੰਘਰ ਕਿਥੇ ਪੋਰੜ ਉੱਠੇ ਸੂਰਮੇ ਆ ਡਾਹੇ ਮਥੇ ਕਟ ਤੂਫੰਗੀ ਕੈਬਰੀ ਦਲ ਗਾਹੇ ਨਿਕਥੇ ਦੇਖਣ ਜੰਗ ਫਰੇਸ ਤੇ ਅਸਮਾਨੋਂ ਲਥੇ ਪੌੜੀ ਦੁਹਾ ਕੰਧਾਰਾ ਮੋਹ ਜੁੜੇ ਦਲ ਘੁਰੇ ਨਗਾਰੇ ਪੂੜ ਆਏ ਸੂਰਮੇ ਸਰਦਾਰ ਰਣਿਆਰੇ ਲੈ ਕੈ ਤੀਗਾ ਬਰਛੀਆਂ ਹਥਿਆਰ ਉਭਾਰੇ ਟੋਪ ਪਟੇਲਾ ਪਖਰਾ ਗਲ ਸੰਝ ਸਵਾਰੇ ਲੈ ਕੈ ਬਰਸ਼ੀ ਦੁਰਗ ਸਾਹ ਬਹੁ ਦਾਰਵ ਮਾਰੇ ਚੜੇ ਰਥੀ ਗਜ ਘੋੜੇ ਮਾਰ ਭੁਏ ਤੇ ਡਾਰੇ ਜਾਨ ਹਲਵਾਈ ਸੇਖ ਨਾਲ ਵਿਨਚ ਬੜੇ ਉਤਾਰੇ ਪੌੜੀ ਦੁਹਾ ਕੰਧਾਰਾ ਮੋਹ ਜੁੜੇ ਨਾਲ ਧੌਸਾ ਭਾਰੀ ਲਈ ਪਗਉਤੀ ਦੁਰਗ ਸਾਹ ਵਰ ਜਾਗਨ ਭਾਰੀ ਲਾਈ ਰਾਜੇ ਸੁੰਭਨੋਂ ਰਤ ਪੀਏ ਪਿਆਰੀ ਸੁੰਭ ਪਲਾਣੋਂ ਡਿੱਗਿਆ ਉਪਮਾ ਵਿਚਾਰੀ ਡੋਬ ਰਤੂ ਨਾਲ ਹੋ ਨਿਕਲੀ ਬਰਸ਼ੀ ਦੋ ਧਾਰੀ ਜਾਨ ਰਜਾਈ ਉਤਰੀ ਪੈਨ ਸੂਹੀ ਸਾਰੀ ਪੌੜੀ ਦੁਰਗਾ ਅਤੇ ਦਾਨਵੀ ਭੇੜ ਪਿਆ ਸਬਾਹੀ ਸ਼ਸਤਰ ਪਜੂਤੇ ਦੁਰਗ ਸਾਹ ਗਹਿ ਸਬਨੀ ਬਾਹੀ ਸੁੰਬਨ ਸੁੰਭ ਸੰਘਾਰਿਆ ਵੱਥ ਜਿਹੇ ਸਾਹੀ ਫੌਜਾ ਰਾਕਸ ਆਰੀਆਂ ਦੇਖ ਰੋਵਨਤਾਹੀ ਮੋਹੇ ਕੜੂਚੇ ਕਾਹ ਦੇ ਛੱਡ ਘੋੜੇ ਰਾਹੀ ਭਜਦੇ ਹੋਏ ਮਾਰਿਯਨ ਮੁੜ ਝਾਕਨ ਨਾਹੀ ਪੌੜੀ ਸੁੰਭਨ ਸੁੰਭ ਪਠਾਇਆ ਜਮ ਦੇ ਧਾਮ نو ਇੰਦਰ ਸਦ ਬੁਲਾਇਆ ਰਾਜ ਅਬ ਖੇਖ نو ਸਿਰ ਪਰ ਛਤਰ ਫੇਰਾਇਆ ਰਾਜੇ ਇੰਦਰ ਦੇ 14 ਲੋਕਾਂ ਛਾਇਆ ਜਸ ਜਗ ਮਾਦ ਦਾ ਦੁਰਗਾ ਪਾਠ ਬਣਾਇਆ ਸਬੇ ਪੌੜੀਆਂ ਫੇਰ ਨਾ ਜੁਨੀ ਆਇਆ ਜਿਨ ਇਹ ਗਾਇਆ ਦੁਰਗਾ ਪਾਠ ਬਣਾਇਆ ਸਬੇ ਪੌੜੀਆਂ ਫਿਰ ਨਾ ਜੁਨੀ ਆਇਆ ਜਿਨ ਇਹ ਗਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ